ਕੀ ਹਾਲ ਚਾਲ ਆ ਦੋਸਤੋ, ਠੀਕ ਠਾਕ ਹੋ? ਤੇ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ। ਤੇ ਕੱਲ ਰਾਤ ਅਸੀਂ ਰੁਕ ਗਏ ਸੀਗੇ ਕਲਾਇਤ ਗੁਰੂ ਘਰ, ਜਿਹੜਾ ਆਪਣਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਣਿਆ ਹੋਇਆ, ਸ੍ਰੀ ਗੁਰੂ ਗੁਰੂ ਨਾਨਕ ਦੇਵ ਜੀ ਦਾ ਅ, ਸਥਾਨ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਵੀ ਉੱਥੇ ਆਏ ਹੋਏ ਆ। ਰਾਤ ਅਸੀਂ ਉੱਥੇ ਰੁਕ ਗਏ ਸੀਗੇ ਤੇ ਉੱਥੋਂ ਰਾਸਤੇ 'ਚ ਆਉਂਦੇ ਆਉਂਦੇ ਨਾ ਅਸੀਂ ਬਾਈ ਜੀ ਕੋਲ ਦਮ ਲੈਣ ਰੁਕ ਗਏ। ਇੱਥੇ ਕਾਫੀ ਜਾਣੇ ਬੈਠੇ ਸੀਗੇ, ਅਸੀਂ ਬਾਈ ਨਾਲ ਗੱਲਾਂ ਬਾਤਾਂ ਕਰਨ ਲੱਗ ਗਏ। ਮੈਂ ਕਿਹਾ- ਜੱਸੇ ਨੂੰ ਹੱਸਣ ਲੱਗ ਗਿਆ, ਮੈਂ ਕਿਹਾ ਜੱਸਿਆ ਦੇਖ ਲਾ, ਪਿਛਲੇ ਪਾਸੇ ਬਾਈ ਦਾ ਘਰ ਹੈ ਤੇ ਤੈਨੂੰ ਦੀਂਦੀ ਆ ਕਿਸੇ ਪਾਸੇ ਚਾਰ ਦੀਵਾਰੀ? ਜੱਸਾ ਕਹਿੰਦਾ ਯਾਰ ਬਾਈ ਸੱਚ ਆ ਯਾਰ, ਕਹਿੰਦਾ ਰੋਡ ਦੇ ਉੱਪਰ ਘਰ ਹੋਵੇ ਵੀ ਇੱਥੇ ਚੋਰੀ ਚਕੜਾ ਜਾਂ ਕੁਛ ਹੋਰ ਯਾਰ ਕੁਛ ਵੀ ਨਹੀਂ ਹੈ ਨਾ, ਕੋਈ ਬਾਈ ਉਹਨਾਂ ਨੂੰ ਡਰ ਹੀ ਨਹੀਂ, ਇਹ ਬਾਹਰ ਹੀ ਪਏ ਹੁੰਦੇ ਆ। ਨਾ ਇਹਨਾਂ ਨੇ ਪੱਖਾ ਲਾਉਣਾ ਹੈ, ਨਾ ਇਹਨਾਂ ਨੇ ਐ ਕਰੋ ਅੰਦਰ ਚੱਲ ਵੜੋ, ਇਹਨਾਂ ਦੇ ਘਰੇ ਫਰਿੱਜ ਨਹੀਂ ਹੋਣੀ। ਇਹਨਾਂ ਨੇ ਅੱਜ ਤੱਕ ਫਰਿੱਜ ਨੂੰ ਯੂਜ਼ ਨਹੀਂ ਕੀਤਾ, ਨਾ ਇਹਨਾਂ ਨੂੰ ਕੋਈ ਬਿਮਾਰੀ ਹੈ, ਨਾ ਇਹਨਾਂ ਨੇ ਏਸੀ ਯੂਜ਼ ਕਰਨਾ, ਇਹਨਾਂ ਦੇ ਰਿਸ਼ਤੇਦਾਰਾਂ ਤੱਕ ਵੀ ਏਸੀ ਨੂੰ ਇਹ ਨਹੀਂ ਵੀ ਲਿਆ ਨਹੀਂ ਸਕਦੇ। ਤੁਸੀਂ ਐ ਮੰਨੋ ਸਾਰਾ ਘਰ ਮੋਡੀਫਾਈ ਕਰਕੇ ਏਸੀ ਲਾ ਦੇਣਗੇ ਇਹ, ਜੇ ਮਤਲਬ ਲਾਉਣਾ ਹੋਵੇ। ਫਰਿੱਜਾਂ ਵੱਡੀਆਂ ਤੋਂ ਵੱਡੀਆਂ ਚਾਰ ਚਾਰ ਤਿੰਨ ਤਿੰਨ ਲੱਖ ਵਾਲੀਆਂ ਫਰਿੱਜਾਂ ਘਰੇ ਲਿਆ ਸਕਦੇ ਜੇ ਲੈ ਕੇ ਆਉਣਾ ਹੋਵੇ। ਇਹ ਨਹੀਂ ਕੋਈ ਮਾੜੇ ਧੀੜੇ ਆ ਜਾਂ ਇਹਨਾਂ ਕੋਲ ਪੈਸਾ ਨਹੀਂ ਹੈਗਾ, ਪਰ ਉਹ ਚੀਜ਼ ਨਹੀਂ। ਪਰ ਇਹਨਾਂ ਦੇ ਜਿਹੜੇ ਬਜ਼ੁਰਗ ਨੇ ਇਹਨਾਂ ਨੂੰ ਉਹੀ ਚੀਜ਼ਾਂ ਸਿਖਾ ਕੇ ਗਏ ਆ ਵੀ ਤੁਸੀਂ ਆਹ ਚੀਜ਼ ਤੋਂ ਭੜਕਣਾ ਨਹੀਂ। ਕਿਉਂ ਬਾਈ ਸਾਹਿਬ?
सही है।
ਸਹੀ ਬਾਤ ਹੈ ਨਾ?
ठंडी हवा आती है यहाँ पर, ठंडी हवा आती है यहाँ पर, तो बहुत बढ़िया एरिया है।
ਹੈ। हाँ।
आपको पता ही है, यहाँ मच्छर नहीं है एक परसेंट भी।
ਹਾਂ। ਹਾਂ।
तुम्हारे पंजाब में तो बहुत मच्छर है।
ਬਹੁਤ ਸਾਡੇ ਝੋਨੇ ਨੇ ਮੱਛਰ ਬਹੁਤ ਕਰਿਆ ਹੋਇਆ।
ਬਹੁਤ ਮੱਛਰ ਹੈ ਇੱਥੇ ਤਾਂ, ਮੱਛਰ ਦਾ ਨਾਮ ਹੀ ਨਹੀਂ ਹੈਗਾ।
ਤੂੰ ਹੈਂ?
ਹਾਂ, ਹਾਂ, ਪੰਜਾਬ ਜਾਂਦਾ ਰਹਿੰਦਾ ਹਾਂ।
ਜਾਣਾ ਰਹਿਣਾ ਪੰਜਾਬ ਜਾਣਾ ਤੂੰ? ਇਧਰ ਨਾਲ ਪੰਜਾਬ ਦੀਆਂ ਯਾਦਾਂ ਬਹੁਤ ਜੁੜੇ। ਤੇਰਾ ਨਾਂ ਦੱਸ ਪਹਿਲਾਂ ਕੀ ਆ?
ਨੱਥੂ ਰਾਮ ਹੈ ਮੇਰਾ।
ਨਥੂ ਰਾਮ, ਤੇਰੇ ਨਾਲ ਪੰਜਾਬ ਦੀਆਂ ਯਾਦਾਂ ਬਹੁਤ ਜੁੜੀਆਂ, ਪੰਜਾਬ ਦੀਆਂ ਯਾਦਾਂ ਆ ਵੀ ਭਾਈ।
ਪੰਜਾਬ 'ਚ ਮੈਂ ਪੂਰੀ ਰਾਤ ਬੈਠਾ ਰਹਿਣਾ ਪੈਂਦਾ, ਮੱਛਰ ਹੀ ਮੱਛਰ।
ਇੱਕ ਨਾ ਬਾਈ ਨੇ ਗੱਲ ਹੋਰ ਸ਼ੇਅਰ ਕਰੀ ਯਾਰ, ਇਹ ਗੱਲ ਸੱਚ ਵੀ ਹੈ ਤੇ ਇਹ ਨਾ ਇੱਕ ਸਾਲੀ ਸੋਚਣ ਵਾਲੀ ਗੱਲ ਵੀ ਆ ਬਹੁਤ ਵੱਡੀ। ਜਿਵੇਂ ਹੁਣ ਭਰਾ ਆਪਣਾ ਜਾਂਦਾ, ਇਹ ਕਹਿੰਦਾ ਯਾਰ ਮੈਂ ਪੰਜਾਬ 'ਚ ਜਾਂਦਾ, ਜਿਵੇਂ ਆਪਾਂ ਚੋਰੀ ਵਾਲੀ ਗੱਲ ਹੀ ਕਰਦੇ ਸੀ, ਕਹਿੰਦਾ ਯਾਰ ਬਾਈ ਮੈਂ ਪੰਜਾਬ 'ਚ ਗਿਆ ਹੈ। ਅੱਛਾ ਰਹਿਣ ਦੇ, ਗੱਲ ਨਹੀਂ ਕਰਦੇ, ਰਹਿਣ ਦੇ।
ਕਿਉਂਕਿ ਮੈਂ ਜਾਂਦਾ ਰਹਿੰਦਾ।
ਨਹੀਂ ਨਹੀਂ ਸਹੀ ਆ, ਉਹ ਫੇਰ ਵੀ ਜਾਂਦਾ ਰਹਿਣਾ ਕਈ ਵਾਰੀ, ਰਹਿਣ ਦੇ ਛੱਡ, ਬਸ ਇੱਥੇ ਕੱਟ ਮਾਰਾਂਗੇ। ਤੇ ਮਤਲਬ ਜਿਹੜੇ ਗੱਲ ਗੱਲਾਂ ਕਰਦੇ ਸੀ ਨਾ ਬਾਈ ਨਾਲ ਯਾਰ ਵੀ ਬਾਈ ਕਿੰਨਾ ਸੋਹਣਾ ਮਾਹੌਲ ਆ ਯਾਰ ਹਨਾ। ਤੇ ਬਾਈ ਖੇਤੀ ਦੀ ਗੱਲ ਕਰਦਾ ਸੀ, ਕਹਿੰਦਾ ਜਿਵੇਂ ਉਹ ਦੱਸਦਾ ਸੀ ਨਥੂ ਰਾਮ ਕਿਵੇਂ ਸੀਗੀ ਵੀ ਅਸੀਂ ਕਣਕ ਨਹੀਂ ਕਦੇ ਦੇਖੀ ਕੈਸੇ।
ਨਾ ਇੱਥੇ ਫਸਲ ਹੁੰਦੀ, ਪਹਿਲਾਂ ਤਾਂ ਹੁੰਦੀ ਨਹੀਂ ਸੀ, ਪਾਣੀ ਨਹੀਂ ਸੀਗਾ।
ਹਾਂ।
ਹੁਣ ਤਾਂ ਪਾਣੀ ਹੋ ਗਿਆ ਟਿਊਬਵੈੱਲਾਂ ਦਾ ਮਿੱਠਾ ਤੇ ਨਹਿਰਾਂ ਵੀ ਆਉਣ ਲੱਗੀਆਂ, ਪਾਣੀ ਵੀ ਆਉਣ ਲੱਗਿਆ, ਹੁਣ ਫਸਲ ਹੁੰਦੀ ਵਾਧੂ।
ਹਾਂ। नहीं पहले कितनी के बोल रहा था, एक ट्राली कभी कणक की देखी नहीं थी?
ਉਹ ਕ- ਕ- ਹੋਤੀ ਨਹੀਂ ਖੇਤੋਂ ਮੇਂ ਕਣਕ। ਹੁਣ ਤਾਂ ਪਾਣੀ ਹੋ ਗਿਆ ਮਿੱਠਾ, ਹੁਣ ਤਾਂ ਟਰਾਲੇ ਟਰਾਲੇ ਭਰੀਦੇ ਹੈ।
ਹਾਂ।
ਹੁਣ ਤਾਂ ਫਸਲ ਬਹੁਤ ਹੁੰਦੀ ਹੈ।
ਹਾਂ, ਇੱਥੇ ਨਥੂ ਰਾਮ ਬਾਈ ਤੁਹਾਡੇ ਜ਼ਮੀਨ ਦਾ ਕੀ ਰੇਟ ਆ?
ਜ਼ਮੀਨ ਦਾ ਐਵੇਂ ਤਾਂ ਚੱਲਦਾ ਹੈ, ਨਹਿਰੀ ਜ਼ਮੀਨ ਹੈ ਇਹੋ ਜੀ, ਹੁਣ ਉਹ ਸਾਹਮਣੇ ਪਈ ਹੈ ਇਹੋ ਜੀ ਜ਼ਮੀਨ ਰੋਡ ਵਾਲੀ, ਇੱਥੇ ਤਾਂ ਦਸ ਬਾਰਾਂ ਲੱਖ ਰੁਪਏ ਕਿੱਲਾ ਮਿਲ ਜਾਂਦੀ ਹੈ।
ਆਹ ਰੋਡ ਵਾਲੀ ਜਿਹੜੀ ਆ ਗਈ ਆ।
ਤੇ ਥੋੜਾ ਨਹਿਰੀ, ਨਹਿਰ ਦਾ ਵੀ ਪਾਣੀ, ਧਰਤੀ ਦਾ ਵੀ ਪਾਣੀ ਲੱਗਦਾ ਹੈ, ਟਿਊਬਵੈੱਲ ਦਾ ਵੀ ਪਾਣੀ ਲੱਗਦਾ ਹੈ।
ਇਹ ਫਿਰ ਨਹਿਰ ਨਹਿਰੀ ਪਾਣੀ ਆਉਂਦਾ ਇਹਨੂੰ? ਟਿਊਬਵੈੱਲ ਦਾ। ਕਿੰਨੇ ਥੱਲੇ ਫੁੱਟ ਪਾਣੀ ਆ ਆਪਣੇ ਇੱਥੇ?
ਪਾਣੀ ਇੱਥੇ ਲਮਸਮ ਸੌ ਫੁੱਟ ਤੇ ਮਿਲ ਜਾਂਦਾ।
ਸੌ ਫੁੱਟ।
ਹਾਂ, ਅੱਸੀ ਫੁੱਟ ਤੇ ਚੋਆ ਆ ਜਾਂਦਾ, ਪੰਜਾਹ ਸੱਠ ਫੁੱਟ ਤੇ, ਅੱਸੀ ਫੁੱਟ ਤੇ ਲਮਸਮ।
ਇਹ ਤਾਂ ਠੀਕ ਆ ਯਾਰ।
ਹਾਂ, ਕੈਪਟੀ ਦਾ ਪਾਣੀ ਹੈ, ਵਧੀਆ ਮਿੱਠਾ ਪਾਣੀ ਹੈ।
ਨਹੀਂ ਜਿਵੇਂ ਯਾਰ ਮੈਂ ਨਾ ਇੱਧਰ ਆਪਣੇ ਫਲੌਦੀ ਵਾਲੀ ਸਾਈਡ ਗਿਆ ਸੀ, ਉੱਧਰ ਆਪਣੇ ਦੋਸਤ ਰਹਿੰਦੇ ਆ ਫਲੌਦੀ ਵਾਲੀ ਸਾਈਡ, वो मेरे को बोल रहे थे कि जब हमने बोर करना होता है सरकार से बहुत बड़ी परमिशन लेनी पड़ती है, सरकार बोर करने नहीं देती, ऐसी भी कोई बात है?
नहीं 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 नहीं, ऐसी कोई बात नहीं है, ये सब झूठी बात है।
हाँ अच्छा,
हाँ, इसमें ऐसी कोई बात नहीं। आपके खेत है तो आप ट्यूबवेल करवा सकते हो उसमें, हाँ जब मर्जी, उसमें किसी की रुकावट नहीं है।
हाँ जब मर्जी। हाँ
इस पानी मीठा है, पानी बहुत बढ़िया पानी है।
पानी यहाँ मीठा निकलता पूरा। हाँ जो हमने ये पानी पिया है ये बोर वाला ही है, नहर का पानी है, ठीक।
ये तो नहर का है, ये तो नहर का है, लेकिन ट्यूबवेल का खेतों में है, खेतों में यहाँ से लाते हैं। ये तो नहर में वाटर वर्क्स से आता है, वाटर वर्क्स नहर का है, फिल्टर हो के पानी।
वो वाटर बॉक्स वाला पानी आता है, फिल्टर होके पानी आता है। हाँ। यहाँ आपके पास कितनी जमीन है नथुर भाई?
ये ज़मीन तो हमारे पास, हम चार भाई हैं, चार भाई, किसी के पास एक दो के पास बीस बीस बीघा, किसी के पास पच्चीस बीघा है, ऐसे लमसम सौ एक बीघा ज़मीन है।
हाँ अच्छा, सौ बीघा चारों भाइयों के पास, ठीक है।
चार,
तो ये पीछे वाला घर अकेले का कि भाई भी साथ रहते हैं?
ये अकेला
अकेले का सवा शेर लाख का ही है।
<laughs> ये अके ये अकेला का है, भाई की भाइयों के पीछे रह गए इस तरफ, ये मेरा अकेला का है।
<laughs> हैं सवा ਲੱਖ ਦਾ ਹੀ ਆ। ਹੂੰ ਯਾਰ ਇੱਕ ਇਹ ਦੱਸ ਮਤਲਬ ਜਿਹੜੀ ਆਹ ਚੀਜ਼ ਤੁਹਾਡੇ ਕੰਨ 'ਚ ਪਾਉਂਦੇ ਆ, ਮਤਲਬ ਇਹਦਾ ਕੀ ਉਹ ਹੈ, ਮਤਲਬ ਕੋਈ ਇਹ ਤੁਹਾਡੇ ਸਗਨ ਵਿਹਾਰ ਹੁੰਦਾ, ਮਤਲਬ ਕੀ ਆ ਚੀਜ਼ ਇਹ ਤੁਹਾਡੇ ਹਰੇਕ ਪਾ ਕੇ ਰੱਖਦਾ ਯਾਰ, ਕਿ ਤੁਹਾਡੀ ਕੋਈ ਬਰਾਦਰੀ ਦਾ ਸਿਸਟਮ ਹੁੰਦਾ ਇਹ?
ਨਹੀਂ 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 ਨਹੀਂ, ਇਹ ਸਾਡੇ ਰਿਵਾਜ ਹੁੰਦਾ ਹੈ।
ਅੱਛਾ ਹਾਂ
ਸਾਡੇ ਬੁੱਢੇ ਹੁੰਦੇ ਨਹੀਂ, ਉਹ ਤਾਂ ਤੁੰਗਲ ਪਾਉਂਦੇ, ਜਿਹੜੇ ਇੱਥੇ ਤੁੰਗਲ ਨਹੀਂ ਪਾਏ ਹੁੰਦੇ, ਵੱਡੇ ਤੁੰਗਲ ਆਉਂਦੇ, ਇੱਥੇ ਜਿਹੜਾ ਫੂਲ ਜਿਹਾ ਪਾਇਆ ਮੂਰਤ ਹੁੰਦੀ ਹੈ, ਮੂਰਤ, ਉਹ ਮੂਰਤ ਵੀ ਪਾਉਂਦੇ।
ਵੱਡੇ, ਹਾਂ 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 ਹਾਂ
ਤੇ ਸਾਡੇ ਹੁਣ ਮੁੰਡੇ ਪਿੱਛੇ ਰਹੇ ਜਿਹੜੇ ਛੋਟੀ ਉਮਰ ਦੇ, ਉਹ ਫਿਰ ਇਹੋ ਜਿਹੇ ਸਿੰਪਲ ਜਿਹੇ ਪਾ ਲੈਂਦੇ।
ਹਾਂ ਇਹ ਫਿਰ ਤੇਰੇ ਮੁੰਡੇ ਨੇ ਕਹਾ ਡੈਡੀ ਆਹ ਪਾਲਾ ਹੈ।
ਹਾਂ <laughs>
ਉਹ ਬਹੁਤ ਪੜਿਆ ਵਾ, ਮੈਂ ਦੇਖਿਆ ਸਾਡੇ ਕੋਲ ਬਹਿ ਕੇ ਗਿਆ ਇੱਥੇ, ਉਹ ਐ ਉਹਨੇ ਮਤਲਬ ਕਿਹਾ ਹੋਣਾ ਵੀ ਡੈਡੀ ਤੂੰ ਆਹ ਕੋਕੇ ਪਾ ਕੇ ਰੱਖਿਆ ਕਰ।
ਹਾਂ, ਉਹ ਪੜਿਆ ਦੱਸ ਮੁੰਡੇ ਦਾ ਕੀ ਕਹਿੰਦੇ, ਮੈਂ ਰੀਤੀ ਰਿਵਾਜ ਹੀ ਇਹੋ ਜਿਹਾ ਹੀ ਹੈ।
ਨਹੀਂ ਸਹੀ ਆ ਯਾਰ, ਅਸਲ ਦੇ ਵਿੱਚ ਨਾ ਸੱਚੀ ਗੱਲ ਆ, ਮਾਹੌਲ ਆ ਰਾਜਸਥਾਨ ਦਾ ਨਾ ਦੇਖਣ ਵਾਲਾ। ਮੈਂ ਸਾਰਿਆਂ ਨੂੰ ਕਹਿਣਾ ਹੁੰਦਾ ਵੀ ਯਾਰ ਰਾਜਸਥਾਨ ਨਾ ਘੁੰਮ ਕੇ ਦੇਖਿਆ ਕਰੋ।
ਵਧੀਆ, ਇੱਕ ਵਾਰੀ ਰਾਜਸਥਾਨ ਆ ਕੇ ਵੇਖੋ, ਬਹੁਤ ਵਧੀਆ ਏਰੀਆ।
ਛੋੜਿਆ
ਪਹਿਲਾਂ ਇਹੋ ਜੇ ਤੁਸੀਂ ਨਾ ਸੋਚੋ ਕਿ ਵੀ ਪਹਿਲਾਂ ਟਿੱਬੇ ਰਹੇ ਆ, ਇੱਥੇ ਬੰਦਾ ਤਿੱਸੀ ਮਰ ਜਾਊਗਾ, ਇੱਥੇ ਸਾਰਾ ਕੁਛ ਹੈ, ਸੁਵਿਧਾ ਸਾਰੀ ਹੈ ਇੱਥੇ।
ਹਾਂ ਹਾਂ ਆ ਅਸੀਂ ਹੁਣ ਰਾਮ ਬਾਬੇ ਰਾਮਦੇਵ ਦਾ ਚੱਲੀ ਜਾਂਦਾ।
ਹੂੰ
ਮੈਂ ਕਹਿੰਦਾ ਬਾਈ ਅਸੀਂ ਰੋਟੀ ਨਹੀਂ ਖਾਧੀ ਰਾਤ ਤੇ, ਸਾਨੂੰ ਧੱਕੇ ਨਾਲ ਲੰਗਰ ਖਵਾਉਂਦੇ ਆ, ਆਹ ਖਾ ਲਓ, ਆਹ ਖਾ ਲਓ, ਆਹ ਖਾ ਲਓ, ਹਨਾ।
ਆਹ ਖਾ ਲਓ ਤੋ ਸੇਵਾ ਹੈ।
ਮਤਲਬ ਸਾਰੇ ਕਿਤੇ ਹੀ ਆ ਇਹ ਜਿਵੇਂ ਆਪਣੇ ਚੱਲਦਾ, ਪਰ ਬਾਈ ਦੀ ਗੱਲ ਸਹੀ ਆ, ਜਿਵੇਂ ਕਹਿੰਦਾ ਵੀ ਯਾਰ ਪਿਆਸਾ ਮਰ ਜਾਂਦਾ, ਉਹ ਕੰਮ ਅੱਗੇ ਵਾਲਾ ਨਹੀਂ ਹੈਗਾ।
ਉਹ ਟਾਈਮ ਟੱਪ ਗਿਆ,
ਹੁਣ ਆ ਪਿੱਛੇ ਦੇਖ ਲਓ ਹਰਾ ਭਰਾ ਪਿਆ ਪੂਰਾ।
ਭਰਿਆ ਪਿਆ ਖੇਤ।
ਹਾਂ
ਇਹ ਮੂੰਗਫਲੀ ਇੱਕ ਬਿੱਗੇ ਦੀ ਦਸ ਕੁਇੰਟਲ ਹੁੰਦੀ ਹੈ।
ਹੁਣ
ਹਾਂ, ਦਸ ਬਾਰਾਂ ਪੰਦਰਾਂ ਤੱਕ ਪਹੁੰਚ ਜਾਂਦੀ ਹੈ, ਲੇਕਿਨ ਦਸ ਤੋਂ ਥੱਲੇ ਨਹੀਂ ਮਰਦੀ।
ਪੰਦਰਾਂ ਕੁਆਂਟਲ ਤੱਕ ਜਿਵੇਂ ਕਣਕ ਇੱਧਰ ਹੁੰਦੀ ਆ ਨਾ ਥੋੜਾ ਹੁਣ ਥੋੜੀ, ਜਿਵੇਂ ਬਰਾਨੀ ਕਣਕ ਹੁੰਦੀ ਆ ਤੁਹਾਡੇ ਕੋਲੇ,
ਹਾਂ, ਬਰਾਨੀ ਕਣਕ ਕਣਕ ਦਸ ਕੁਇੰਟਲ ਤੋਂ ਲੈ ਕੇ ਅੱਠ ਕੁਇੰਟਲ ਤੱਕ।
ਤੁਸੀਂ ਫਿਰ ਮੰਡੀਕਰਨ ਚ ਵੇਚਦੇ ਹੋ ਕਿੱਦਾਂ, ਮਤਲਬ ਕਿ ਇੱਥੇ ਹੀ ਵੇਚ ਦਿੰਦੇ ਹੋ ਮੰਡੀ 'ਚ?
ਮੰਡੀ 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 ਛਤਰਗੜ੍ਹ, ਉਹ ਸਰਕਾਰੀ ਭਾਅ ਹੋ ਜਾਂਦਾ ਕਦੀ ਬਾਈ ਸੌ ਤੇਈ ਸੌ, ਬਾਈ ਸੌ ਤੇਈ ਸੌ ਚੌਵੀ ਸੌ ਪੱਚੀ ਸੌ।
ਕੀ ਭਾਅ ਕੀ ਭਾਅ ਮਿਲਦਾ ਉੱਥੇ ਤੁਹਾਨੂੰ, ਮਤਲਬ ਅੰਦਾਜ਼ਾ ਕੀ ਫਿਰ ਵੀ? ਜਿਵੇਂ ਮਤਲਬ ਪੰਜਾਬ ਵਾਲੇ ਹੁਣ ਸੁਣਦੇ ਆ ਆਪਣੇ ਭਰਾ, ਜਿਵੇਂ ਹੁਣ ਤੂੰ ਕਣਕ ਕੱਢੇ, ਕਿਉਂਕਿ ਉਹਨੂੰ ਬਰਾਨੀ ਹੁੰਦਾ ਵੀ ਆਪਾਂ ਯਾਰ ਘਰ ਖਾਤਰ ਬਰਾਨੀ ਕਣਕ ਲਈਏ, ਮੰਨ ਲਾ ਜੇ ਤੇਰੇ ਨਾਲ ਕੰਟੈਕਟ ਕਰਨ, ਦੇ ਦਿਆ ਕਰੇਗਾ ਕਣਕ?
ਹਾਂ, ਦੇ ਦਾਂਗੇ ਬਈ, ਕਣਕ ਪਿੰਡ 'ਚ ਵਾਧੂ ਹੁੰਦੀ ਹੈ ਕਣਕਾਂ ਦਾ।
ਹੈਂ? ਜੇ ਲੈ ਮਿੱਤਰੋ ਕਿਸੇ ਨੇ ਬਰਾਨੀ ਕਣਕ ਲੈਣੀ ਹੋਵੇ, ਕਈ ਵਾਰੀ ਆਏ ਹੁੰਦਾ ਸ਼ੌਂਕ ਰੱਖਦਾ ਨਾ ਅਗਲਾ ਵੀ ਯਾਰ ਆਪਾਂ ਖਾਣ ਖਾਤਰ ਬਰਾਨੀ ਕਣਕ ਲੈਣੀ ਆ, ਕਿਉਂਕਿ ਰੇਹ ਸਪਰੇ ਬਹੁਤ ਘੱਟ ਦਾ ਇੱਕ ਨਾ ਮਾਤਰ ਵਰਗਾ ਹੀ ਹੁੰਦਾ ਹਨਾ, ਹਨਾ ਨਾ ਮਾਤਰ ਹੀ ਆ ਵੀ ਆਪਦੇ ਕੁਦਰਤੀ ਜੋ ਹੋ ਗਈ ਹੋ ਗਈ ਹਨਾ।
ਹਾਂ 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 ਸਹੀ ਹੈ, ਸਹੀ ਹੈ। ਇੱਥੇ ਤਾਂ ਨਾਮ ਮਾਤਰ ਵਰਗਾ ਹੈ। ਹਾਂ ਹਾਂ, ਇੱਥੇ ਤਾਂ ਕੋਈ ਥੋੜੀ ਬਹੁਤ ਯੂਰੀਆ ਡਾਲਦੇ ਬਸ ਨਾ ਮਾਤਰ।
ਤੇਰਾ ਨੰਬਰ ਬੋਲ ਦੇ, ਜੇ ਕਿਸੇ ਨੇ ਕਣਕ ਲੈਣੀ ਹੋਈ ਤਾਂ ਤੇਰੇ ਤੋਂ ਤੇਰੇ ਨਾਲ ਜ਼ਰੂਰ ਕੰਟੈਕਟ ਕਰਨਗੇ।
ਹੂੰ
ਕਿਹੜੀ ਜਗ੍ਹਾ, ਐਡਰੈਸ ਕਿਹੜਾ ਹੈ ਉਹ ਵੀ ਦੱਸ ਦੇ।
ਕੰਟੈਕਟ ਐਡਰੈਸ ਖਾਰ ਵਾਲੀ ਪਿੰਡ ਹੈ, ਤਹਿਸੀਲ ਛਤਰਗੜ੍ਹ, ਜ਼ਿਲ੍ਹਾ ਬੀਕਾਨੇਰ।
ਹਾਂ, ਛਤਰਗੜ੍ਹ, ਬੀਕਾਨੇਰ। ਨੰਬਰ ਬੋਲ ਦੇ ਇੱਕ ਤੇਰਾ।
ਤਿਰਾਸੀ ਜ਼ੀਰੋ ਪੱਚੀ ਛਿਆਸੀ ਇੱਕ ਸੌ ਸਤਾਵਨ।
ਹਾਂ, ਤੂੰ ਖਰੋਟ ਵੀ ਲੈ ਕੇ ਉਹਨਾਂ ਨਾਲ ਪੰਜਾਬ 'ਚ ਵੇਚਣ
ਪੰਜਾਬ 'ਚ ਅਖਰੋਟ ਵੀ ਜਾਂਦਾ ਹੂੰ, ਅਖਰੋਟ ਵੀ ਜਾਂਦਾ।
ਹੈਂ? ਕਿੱਥੋਂ ਲੈ ਕੇ ਆਉਣਾ ਉਹਨਾਂ ਫਿਰ ਉਹ?
ਅਖਰੋਟ ਤਾਂ ਉੱਥੋਂ ਲੈ ਕੇ ਉੱਥੇ ਹੀ ਵੇਚਦੇ ਜੰਮੂ,
ਅੱਛਾ, ਜੰਮੂ ਜਾਣਾ ਨਾ, ਉੱਥੋਂ ਲੈ ਕੇ ਆਉਣਾ।
ਜੰਮੂ ਜੰਮੂ ਲੈ ਕੇ ਆਉਂਦੇ, ਉੱਥੇ ਵੇਚ ਦਿੰਦੇ।
ਹਾਂ, ਦੇਖ ਲੈ ਬਈ ਮਿਹਨਤ ਆ, ਦੇਖ ਲੈ। ਨਾਲੇ ਇਹ ਵੀ ਨਹੀਂ ਕੋਈ ਜ਼ਮੀਨ ਜਾਇਦਾਦ ਨਹੀਂ ਹੈਗੀ, ਆਹ ਘਰ ਆ ਪਿੱਛੇ ਦੇਖ ਲਓ, ਕੋਈ ਮਾੜਾ ਲੱਗਦਾ ਤੁਹਾਨੂੰ ਹਨਾ, ਪਰ ਅਸਲ ਦੇ ਵਿੱਚ ਕੀ ਆ, ਮਿਹਨਤ ਕਰਨ ਜਾਂਦਾ ਬੰਦਾ ਹਨਾ, ਆਪਦੀ ਮਿਹਨਤ ਤੋਂ ਨਹੀਂ ਭੱਜਦਾ ਵੀ ਚਲੋ ਆਪਦੇ ਬੱਚੇ ਪਾਲਣੇ ਆ, ਕਿਤੇ ਨਾ ਕਿਤੇ ਚਲੋ ਬੰਦੇ ਦਾ ਮਿਹਨਤ ਕਰਕੇ ਕੰਮ ਚੱਲਦਾ ਹਨਾ, ਉਹ ਬੰਦਾ ਮਿਹਨਤ ਤੋਂ ਭੱਜਦਾ ਨਹੀਂ। ਬੰਦਾ ਬਾਈ ਦੇ ਲਾ ਜੰਮੂ ਵੀ ਜਾਂਦਾ ਕੰਮ ਕਰਨ, ਮਿਹਨਤ ਕਰਨੀ ਚਾਹੀਦੀ ਆ।
ਮਿਹਨਤ ਕਰੋ ਬਸ, ਮਿਹਨਤ ਦਾ ਕੀ ਹੈ, ਕੋਈ ਰੁਕਾਵਟ ਨਹੀਂ, ਮਿਹਨਤ ਕਰਕੇ ਖਾਓ।
ਹੂੰ,
ਸਿਰਫ ਦੂਜਾ ਚੋਰੀ ਚਾਰੀ ਦਾ ਉਹ ਕੰਮ ਮਾੜਾ, ਉਹ ਮਾੜਾ ਹੈ।
ਉਹ ਨਹੀਂ, ਉਹ ਮਾੜਾ, ਸਹੀ ਗੱਲ। ਜਿਵੇਂ ਜਿਵੇਂ ਮੈਂ ਨਾ ਹੋਰ ਤੁਹਾਡੇ ਚੀਜ਼ ਦੇਖਿਆ ਵੀ ਜਿਵੇਂ ਨਾ ਤੁਹਾਡੇ ਆ ਢਿੱਡ ਬਹੁਤ ਘੱਟ ਨੇ ਲੋਕਾਂ ਦੇ, ਮਤਲਬ ਹਨਾ, ਜਿਵੇਂ ਹੁਣ ਮੇਰਾ ਦੇਖ ਲਾ ਕਿੱਡਾ ਬਣਿਆ ਪਿਆ।
ਤੁਹਾਡੇ ਸਰਦਾਰ ਲੋਕ ਤਾਂ ਮੱਕੂ ਬਣੇ ਬੈਠੇ।
ਨਹੀਂ ਮਤਲਬ ਸਾਡੇ ਖਾਣ ਪੀਣ ਦਾ ਚਲੋ ਹੈਗਾ, ਪਰ ਮਤਲਬ ਤੁਹਾਡੇ ਫਾਸਟ ਫੂਡ ਬਹੁਤ ਘੱਟ ਆ ਨਾ ਜਾਂ ਕੁਛ।
ਤੁਸੀਂ ਖੁੱਲੇ ਖਾਂਦੇ ਹੋ, ਖੁੱਲੇ ਰੈਸਟ ਕਰਦੇ ਹੋ, ਪਰੇਸ਼ਾਨ ਨਹੀਂ ਹੁੰਦੇ ਹੋ।
ਹਾਂ ਹਾਂ ਹਾਂ,
ਸਾਡੇ ਲੋਕ ਹੀ ਪਰੇਸ਼ਾਨ ਬਹੁਤ, ਮਿਹਨਤ ਬਹੁਤ ਕਰਦੇ,
ਮਤਲਬ ਕੰਮ ਦੇ ਤੌਰ ਤੇ ਜਿਵੇਂ ਮਤਲਬ ਜੇ ਅਸੀਂ ਰਿਲੈਕਸ ਰਹਿੰਦੇ ਆ, ਮਿਹਨਤ ਤੁਹਾਡੀ ਜ਼ਿਆਦਾ ਹਨਾ ਉਹ ਚੀਜ਼ ਦੇ ਵਿੱਚ ਹਨਾ।
ਮਿਹਨਤ ਜ਼ਿਆਦਾ। ਹਾਂ,
ਮਤਲਬ ਜੇ ਤੁਸੀਂ ਖਾ ਪੀ ਲਿਆ, ਖਾਣਾ ਪੀਣਾ ਤਾਂ ਉਹੀ ਆ, ਸੇਮ ਹੀ ਹੁੰਦਾ ਹੈ ਰੋਟੀ।
ਤੁਸੀਂ ਖਾ ਪੀ ਕੇ ਸੋ ਜਾਂਦੇ ਹੋ, ਅਸੀਂ ਖਾ ਪੀ ਕੇ ਵੀ ਪੂਰੇ ਖੇਤ ਦੇ ਵਿੱਚ ਘੁੰਮ ਕੇ ਆਉਂਦੇ।
ਹਾਂ, ਤੁਸੀਂ ਹਾਜ਼ਮ ਕਰਨਾ, ਸਣੇ ਬੁੜੀਆਂ ਦੇ ਲਾ ਕੰਮ ਕਰਦੀਆਂ ਦੇ ਲਾ।
ਹਾਂ ਜੀ, ਹਾਂ ਬਹੁਤ।
ਇੱਕ ਗੱਲ ਹੋਰ ਵੀ ਆ, ਜਵਾਕਾਂ ਤੋਂ ਲਾ।
ਤੁਹਾਡੇ ਤਾਂ ਬੁੜੀਆਂ ਹੱਥ ਨਹੀਂ ਲਾਉਂਦੀਆਂ,
ਹਾਂ, ਇਹ ਗੱਲ ਸੱਚੀ ਆ।
ਤੁਹਾਡੇ ਤਾਂ ਬੁੜੀਆਂ ਹੱਥ ਨਹੀਂ ਲਾਉਂਦੀਆਂ।
ਉਹਦਾ ਰੋਟੀ ਪਾ ਕੇ ਕਹਿ ਦੀ ਮੈਂ ਤਾਂ ਥੱਕ ਗਈ, ਮੈਂ ਤਾਂ ਥੱਕ ਗਈ, ਮੈਂ ਤਾਂ ਚੱਲੀ ਆ।
ਹਾਂ ਵੇ ਸਾਡੇ ਤਾਂ ਬੁੜੀਆਂ ਘਾਹ ਖੂਬ ਚ ਪੱਠਾ ਪੁੱਠਾ ਪੱਟ ਕੇ ਲੈ ਕੇ ਆਣਾ, ਫਿਰ ਚਕੁੱਤਰ ਕਰਕੇ ਫਿਰ ਮੱਝਾਂ ਨੂੰ ਆਪੇ ਹੀ ਪਾਣਾ, ਗਾਇਆਂ ਨੂੰ ਆਪੇ ਹੀ ਪਾਣਾ।
ਹਾਂ, ਚਕੂਤਰ ਦਾ ਮਤਲਬ ਹੁੰਦਾ ਵੀ ਕੱਟ ਕੇ ਉਹਦਾ ਹਨਾ, ਜਿਵੇਂ ਆਪਾਂ ਕੁਤਰਾ ਕਹਿ ਦਿੰਦੇ ਆ, ਚਕੂਤਰ ਕਹਿ ਦਿੰਦੇ ਇਹਨਾਂ ਦੇ, ਮਤਲਬ ਇਹ ਚੀਜ਼ ਆ।
ਹਾਂ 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 ਹਾਂ, ਉਹ ਸਾਡੇ ਬੁੜੀਆਂ ਹੀ ਕਰਦੀਆਂ।
ਐਹ ਪਸ਼ੂ ਬੁੜੀਆਂ ਨੇ ਸਾਹਮਣੇ ਸਾਰੇ।
ਹਾਂ, ਬੁੜੀਆਂ ਹੀ ਕਰਦੀਆਂ, ਬੁੜੀਆਂ ਨਹੀਂ ਪਾਉਣੇ ਪੱਠੇ ਪੁੱਠੇ, ਪਾਣੀ ਪੂਣੀ ਸਭ ਬੁੜੀਆਂ ਨਹੀਂ ਪਾਉਣੇ।
ਐਹ ਆਪਾਂ ਤਾਂ ਖੇਤੀ ਵਾਲੇ ਪਾਸੇ ਦੇਖਣਾ।
ਖੇਤ ਬੁੜੀਆਂ ਹੱਥ ਨਹੀਂ ਲਾਉਂਦੇ ਬੰਦੇ ਉੱਥੇ, ਉਹ ਬੁੜੀਆਂ ਜਾਣੇ, ਬੁੜੀਆਂ ਦਾ ਕੰਮ ਜਾਣੇ।
ਐਹ ਲੈ ਬਈ ਇਹ ਗੱਲ ਆ। ਫਿਰ ਡੈਰੀ 'ਚ ਦੁੱਧ ਦੁੱਧ ਪਾਉਂਦੇ ਹੋ ਕਿ ਨਹੀਂ, ਕਿ ਘਰੇ ਵਰਤਦੇ ਆਪਦਾ?
ਨਹੀਂ ਦੁੱਧ ਡੈਰੀ ਤੇ ਵੀ ਪਵਾਉਂਦੇ।
ਹੈਂ, ਚੱਲ ਠੀਕ ਆ, ਵਧੀਆ।
ਹਾਂ,
ਤੇ ਦੇਖ ਲਓ ਬਈ, ਇਹੋ ਜਿਹੇ ਭਰਾ ਤੁਹਾਨੂੰ ਨਾ ਉਹੀ ਤੁਰੇ ਜਾਂਦੇ ਮਿਲ ਸਕਦੇ ਆ ਜੇ ਤੁਸੀਂ ਚਾਹੋ। ਪਤਾ ਕੀ ਆ, ਮਤਲਬ ਆਪਦੇ ਸਿਰ ਤੇ ਹੁੰਦਾ ਹਨਾ। ਆਪਾਂ ਤਾਂ ਇੱਥੇ ਬੈਠੇ ਜਿਹੀ ਤਾਂ ਦਮ ਮਤਲਬ ਰੈਸਟ ਕਰਨ ਲਈ ਹਨਾ, ਵੀ ਬਾਈ ਦਮ ਬਹਿਣਾ ਯਾਰ ਦਸ ਮਿੰਟ। ਬਾਈ ਕਹਿੰਦਾ ਯਾਰ ਬਹਿਣਾ ਕੀ, ਤੁਸੀਂ ਸਾਰੇ ਪੈ ਜਾਓ ਕਹਿੰਦਾ ਇੱਥੇ। ਅਸੀਂ ਕਿਹਾ ਯਾਰ ਗੱਲ ਆ।
ਕੋਈ ਬੰਦਾ ਕਿੱਥੇ ਮਿਲਦਾ ਹੈ, ਬੰਦਾ ਕਿੱਥੇ ਮਿਲਦਾ ਹੈ ਕੋਈ?
ਹਾਂ, ਨਹੀਂ ਮਿਲਦਾ।
ਤੋ ਫਿਰ ਬੰਦਾ ਇੱਥੇ ਬੈਠੋ, ਤੁਹਾਡਾ ਘਰ ਹੈ, ਆਰਾਮ ਕਰੋ, ਰੈਸਟ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹੂੰ, ਸਹੀ ਗੱਲ ਆ, ਸਹੀ ਗੱਲ ਆ ਬਾਈ।
ਬੰਦੇ ਬੰਦੇ ਨੂੰ ਬੰਦਾ ਕੀ ਪਤਾ ਕਿੱਥੇ ਮਿਲਦਾ ਹੈ।
ਪਿਆਰ ਪਿਆਰ ਬਣਾਉਣਾ ਬਹੁਤ ਔਖਾ ਹਨਾ।
ਕੂਏ ਨੂੰ ਕੂਆ ਨਹੀਂ ਮਿਲਦਾ, ਬੰਦੇ ਨੂੰ ਬੰਦਾ ਸੌ ਵਾਰੀ ਟੱਕਰਦਾ।
ਤੂੰ ਜਦੋਂ ਪੰਜਾਬ ਆਉਣਾ ਹੁਣ ਸਾਨੂੰ ਮਿਲ ਕੇ ਆਉਣਾ ਜਦੋਂ ਆਇਆ।
ਮੈਂ ਜ਼ਰੂਰ ਆਵਾਂਗਾ, ਮੈਂ ਜ਼ਰੂਰ ਆਵਾਂਗਾ।
ਸਾਡਾ ਆੜੀ ਬਣ ਗਿਆ ਹੁਣ ਤੂੰ ਪੱਕਾ। ਤੇਰਾ ਇੱਕ ਘਰ ਪੰਜਾਬ 'ਚ ਵੀ ਹੈਗਾ ਹੋਣਾ ਇਹ ਮੰਨ ਲਾ ਕਿ ਨਹੀਂ ਹਨਾ ਵੀ ਦੱਸਿਆ
ਹਾਂ, ਆਹ ਗੱਲ ਸਹੀ ਹੈ।
ਸਹੀ ਗੱਲ ਆ ਬਾਈ।
ਹਨਾ? ਤੇਰਾ ਲੁਧਿਆਣੇ 'ਚ ਵੀ ਇੱਕ ਘਰ ਹੈਗਾ ਜੋਧਾ, ਤੇ ਇੱਕ ਤੇਰਾ ਬਰਨਾਲੇ 'ਚ ਵੀ ਘਰ ਹੈਗਾ, ਭਾਈ ਬੈਠੇ ਉੱਥੇ ਤੇਰੇ।
ਚਲੋ ਚਲੋ,
ਜਦੋਂ ਤੇਰਾ ਮਨ ਕਰਿਆ ਤੂੰ ਉਧਰ ਨੂੰ ਆਉਣਾ ਵੀ ਮੈਂ ਇਹਨੂੰ ਰਾਤ ਪੈਂਦੀ ਐਂ ਕਰਨਾ, ਮੈਨੂੰ ਪ੍ਰੋਬਲਮ ਆ ਕੋਈ ਕਿਸੇ ਚੀਜ਼ ਦੀ, ਜਦੋਂ ਮਰਜ਼ੀ ਯਾਦ ਕਰੀ ਵੀ ਖੜੇ ਆ ਤੇਰੇ ਲਈ।
ਠੀਕ ਹੈ,
ਮਤਲਬ ਪਿਆਰ ਆ ਬਾਈ ਬਣਾਉਣਾ ਚਾਹੀਦਾ। ਜਿਵੇਂ ਹੁਣ ਬਾਈ ਨਾਲ ਆਪਣਾ ਮਤਲਬ ਭਾਈਆਂ ਵਾਲਾ ਪਿਆਰ ਪੈ ਗਿਆ, ਬਾਈ ਨੂੰ ਕਹਤਾ ਜਦੋਂ ਮਰਜ਼ੀ ਜੀ ਸੱਦ ਕੇ ਆਈ ਯਾਰ ਹਨਾ।
ਸਹੀ ਹੈ।
ਤੇ ਮਤਲਬ ਯਾਰ ਜ਼ਰੂਰ ਐਦਾਂ ਘੁੰਮ ਫਿਰ ਕੇ ਆਪਦੇ ਭਰਾ ਯਾਰ ਦੋਸਤ ਜ਼ਰੂਰ ਬਣਾਇਆ ਕਰੋ ਵਧੀਆ। ਤੇ ਬਾਈ ਇੱਧਰ ਰਾਜਸਥਾਨ ਘੁਮਾਓ, ਕਿਉਂਕਿ ਮੈਂ ਤੁਹਾਨੂੰ ਬਾਰ-ਬਾਰ ਇਹ ਚੀਜ਼ ਕਹਿਣਾ ਵੀ ਘੁੰਮ, ਮੈਂ ਘੁੰਮਣ ਦਾ ਨਾ ਤੁਹਾਨੂੰ ਪਤਾ ਕਾਹਤੋਂ ਕਹਿਣਾ ਵੀਰੇ ਯਾਰ, ਕਿਉਂਕਿ ਮੈਂ ਇਹ ਚੀਜ਼ ਕਹਿਣਾ ਵੀ ਯਾਰ ਜਿਵੇਂ ਆਪਣੇ ਪਾਣੀ ਦੀ ਨਾ ਖਪਤ ਸਾਡੇ ਬਹੁਤ ਜ਼ਿਆਦਾ ਕਰਦੇ ਆ, ਮਤਲਬ ਮੇਰਾ ਪਰਿਵਾਰ ਵੀ ਕਰਦਾ, ਮੈਂ ਕੋਈ ਇਹ ਨਹੀਂ ਕਹਿੰਦਾ ਵੀ ਮੈਂ ਕੋਈ ਉਹ ਚੀਜ਼ ਤੋਂ ਪਿੱਛੇ ਆ ਹਨਾ।
ਘੁੰਮ ਕੇ ਜਾਓ ਰਾਜਸਥਾਨ ਆ ਕੇ ਜਾਓ। ਹਾਂ,
ਮੈਂ ਮਤਲਬ ਬੱਚੇ ਨੇ ਪਾਣੀ ਡੋਲੀ ਜਾਂਦੇ ਆ, ਜਾਂ ਬੁੜੀਆਂ ਲਾ ਲਓ ਕੱਪੜੇ ਇਸ ਹਿਸਾਬ ਨਾਲ ਧੋਈ ਜਾਂਦੀਆਂ, ਮਤਲਬ ਪਸ਼ੂ ਜਦੋਂ ਧਮਾਉ ਆਪਾਂ ਨਮਾਉਂਦੇ ਆ ਆਪਾਂ ਪਾਣੀ ਦੀ ਮਤਲਬ ਕਦਰ ਘੱਟ ਕਰਦੇ ਆ।
ਪਾਣੀ ਦੀ ਕਦਰ ਨਹੀਂ ਘੱਟ।
ਠੀਕ ਆ, ਝੋਨਾ ਚਲੋ ਜਿਹੜਾ ਲੱਗਦਾ ਉਹ ਤਾਂ ਸਾਡੇ ਚਲੋ ਚੱਲੀ ਜਾਂਦਾ, ਹੁਣ ਹੋਰ ਫਸਲ ਨਹੀਂ ਹੁੰਦੀ ਕਿਉਂਕਿ ਹਨਾ ਕਰੀ ਜਾਂਦੇ ਆ, ਪਰ ਥੋੜਾ ਥੋੜਾ ਜਿਹਾ ਚੇਂਜ ਕਰਨ ਫਸਲਾਂ ਨੂੰ। ਜਿਵੇਂ ਹੁਣ ਸਾਡੇ ਅਗਲੇ ਮੂੰਗਫਲੀ ਬਹੁਤ ਹੁੰਦੀ ਸੀਗੀ ਪਹਿਲਾਂ, ਹੁਣ ਸਾਡੇ ਕੋਈ ਘਰ ਮੂੰਗਫਲੀ ਪੰਜਾਬ 'ਚ ਆਪਣੇ ਹੈ ਹੀ ਨਹੀਂ ਕਿਸੇ ਪਾਸੇ ਮੂੰਗਫਲੀ।
ਹਾਂ, ਹੈ ਹੀ ਨਹੀਂ।
ਪਹਿਲਾਂ ਅਸੀਂ ਬਹੁਤ ਬੀਜਦੇ ਰਹੇ ਹਾਂ ਮੂੰਗਫਲੀ ਹਨਾ,
ਮੂੰਗਫਲੀ ਤਾਂ ਲਮਸਮ ਰਾਜਸਥਾਨ ਨੂੰ ਜਾਂਦੀ ਹੈ।
ਹੁਣ ਰਾਜਸਥਾਨ ਤੋਂ ਹੀ ਜਾਂਦੀ ਆ। ਮਤਲਬ ਹੋਰ ਏਰੀਆ ਹੈਗੇ ਨੇ ਜਿਵੇਂ ਇੱਧਰ ਉੜੀਸਾ ਉੜੂਸਾ ਸਾਈਡ ਪਤਾ ਨਹੀਂ, ਹਾਂ ਗੁਜਰਾਤ ਇੱਧਰ ਹੈਗੇ ਨੇ, ਪਰ ਚੱਕਰ ਕੀ ਮੇਨ ਬਹੁਤ ਇੱਕ ਰਾਜਸਥਾਨ 'ਚ ਮੂੰਗਫਲੀ ਬਹੁਤ ਹੈ, ਬਹੁਤ ਜ਼ਿਆਦਾ ਮੂੰਗਫਲੀ ਹੋਈ ਐਤਕੀ ਪ੍ਰਮਾਤਮਾ ਦੀ ਮਿਹਰ, ਮੀਂਹ ਮੂੰਹ ਬਹੁਤ ਪੈ ਗਏ ਉਹਦੇ ਕਰਕੇ ਬਹੁਤ ਫਸਲ ਵਧੀਆ।
ਹਾਂ ਹਾਂ, ਉਧਰੋਂ ਆਉਂਦੀ ਹੈ ਲੈ ਕੇ, ਬਹੁਤ ਹੈ। ਹਮੇ ਮੇ ਪੈ ਗਏ, ਇੱਕ ਦੋ ਮੀਂਹ ਹੋਰ ਪੈ ਜਾਏ ਫਿਰ ਮੂੰਗਫਲੀ ਦਾ ਨਜ਼ਾਰਾ ਹੀ ਵੱਖਰਾ, ਨਜ਼ਾਰਾ ਹੀ ਵੱਖਰਾ।
ਹੈਂ ਹੋਰ ਝਾੜ ਭਜਾ ਦੂ।
ਮੈਂ ਕੋ ਪੁੱਛੋ ਹੀ ਨਾ ਤੁਸੀਂ, ਫਿਰ ਤਾਂ ਨਜ਼ਾਰੇ ਹੀ ਆਇਓ।
ਹੈਂ ਇੱਕ ਕਿੱਲੇ ਚੋਂ ਕਿੰਨੀ ਕਿੰਨੇ ਦੀ ਨਿਕਲਿਆ ਉਹ ਫਿਰ?
ਇੱਕ ਕਿੱਲੇ ਚੋਂ ਘੱਟ ਤੋਂ ਘੱਟ ਐਵੇਂ ਸੋਚ ਲਓ ਬਈ ਇੱਕ ਦੋ ਤਿੰਨ ਮੀਂਹ ਹੋਰ ਪੈ ਜਾਵੇ ਤਾਂ ਘੱਟ ਤੋਂ ਘੱਟ ਪੰਦਰਾਂ ਕੁਇੰਟਲ ਤੋਂ ਥੱਲੇ ਨਹੀਂ ਮਿਲੂਗਾ।
ਹੂੰ ਪੰਦਰਾਂ ਕੁਆਂਟਲ ਇਹ ਤੇਰੀ ਹੋ ਗਈ। ਕਿੰਨੇ ਰੁਪਏ ਨੂੰ ਕਿੰਨੇ ਕੁਆਂਟਲ ਹੁਣ ਕਿੰਨੇ ਕੀ ਰੇਟ ਹੈ?
ਸੱਤ ਹਜ਼ਾਰ ਰੁਪਏ ਕੁਇੰਟਲ ਹੈ, ਸੱਤ ਹਜ਼ਾਰ ਰੁਪਏ ਕੁਇੰਟਲ।
ਹੈ ਲੈ ਵੀ ਇਹ ਦੇਖ ਲਓ, ਸੱਤਰ ਹਜ਼ਾਰ ਤੇ ਸੱਤ ਵਜਾ ਪੈਂਤੀ ਲੱਖ ਰੁਪਏ ਨੂੰ ਮੂੰਹ ਮਾਰ ਗਈ।
ਲੱਖ ਰੁਪਏ ਨੂੰ ਮੂੰਹ ਮਾਰ ਗਈ, ਉਹ ਅਲੱਗ ਹੈ।
ਹਾਂ,
ਉਦੋਂ ਬਾਅਦ ਚ ਦਸ ਕੋ ਇੱਕ ਕਿੱਲੇ ਚੋਂ ਘੱਟ ਤੋਂ ਘੱਟ ਵੀਹ ਹਜ਼ਾਰ ਦਾ ਨੀਰਾ ਮੰਨ ਲਓ, ਉਹ ਵੀ ਲੋਕੀ ਛੱਡਦੇ ਹੀ ਨਹੀਂ।
ਉਹਦਾ ਉਹ ਨਿਕਲਣਾ ਨੀਰਾ ਨਿਕਲਣਾ, ਉਹ ਛੱਡਦੇ ਨਹੀਂ, ਸਹੀ ਗੱਲ ਆ। ਉਹ ਵੱਖਰਾ। ਸੱਚ ਇੱਕ ਹੋਰ ਚੀਜ਼ ਆ ਤਾਂ ਬੱਕਰੀਆਂ ਵਾਲੇ ਭਰਾਵਾਂ ਖਾਤਰ ਭਾਈ ਨਥੁਰਾ, ਜੇ ਕਿਸੇ ਨੂੰ ਭਾਈ ਸੱਚ ਨੀਰਾ ਚਾਹੀਦਾ ਹੋਇਆ ਵਧੀਆ ਮਿੱਟੀ ਮੁੱਟੀ ਤੋਂ ਬਿਨਾਂ ਯਾਰ ਲੈ ਕੇ ਦੇ ਦੀ ਚੰਗਾ ਕਿਸੇ ਨੂੰ ਚੰਗਾ।
ਹੂੰ, ਨੀਰਾ ਵਾਧੂ ਮਿਲਦਾ ਹੈ, ਨੀਰਾ ਨੇ ਕੇ ਦੇ ਦੂੰ।
ਬੱਕਰੀਆਂ ਵਾਲੇ ਭਰਾਵਾਂ ਨੂੰ ਜਦ ਮੈਂ ਬੇਨਤੀ ਕਰਦਾ ਭਾਈ ਵੀਰੇ ਨਾਲ ਕੰਟੈਕਟ ਕਰ ਲਿਓ। ਇੱਧਰ ਬੀਕਾਨੇਰ ਵਾਲੀ ਸਾਈਡ ਪੈਂਦਾ ਪਿੰਡ ਬਾਈ ਦਾ, ਇੱਧਰ ਮੂੰਗਫਲੀ ਬਹੁਤ ਹੈ ਸੁੱਧ, ਇੱਥੇ ਦੇ ਘਰ ਆ ਦੇ ਲਓ, ਇੱਥੇ ਢੇਰ ਲਵਾ ਦੂਗਾ ਇਕੱਠਾ ਕਰਾ ਕੇ, ਬਹੁਤ ਬਥੇਰੀ ਜਗ੍ਹਾ ਇਹਦੇ ਕੋਲੇ, ਕੋਈ ਗੱਲ ਨਹੀਂ ਇੱਥੇ ਕਰਾ ਲੂ ਇਕੱਠਾ ਇਹ, ਪਰ ਕੰਟੈਕਟ ਕਰ ਲਓ, ਪਰ ਪੈਸੇ ਪੂਸੇ ਪਾ ਦਿਓ ਭਾਈ ਪਹਿਲਾਂ, ਕਿਤੇ ਹੋਰ ਵਿਚਾਰਾ ਵਿਚਾਰਾ ਕਹਿੰਦੇ ਪ੍ਰੀਤ ਹੁਣੇ ਕਹਿ ਕੇ ਗਏ ਸੀ ਯਾਰ ਇਕੱਠਾ ਕਰ ਲੈਂਦਾ, ਕੋਈ ਗੱਲ ਨਹੀਂ, ਸਿੱਧੀ ਜੀ ਗੱਲ ਆ। ਆਹੋ ਇਹ ਚੱਲਦਾ ਭਰਾਵਾ ਠੱਗੀ ਅੱਜ ਕੱਲ ਕਹਿੰਦਾ ਠੱਗਿਆ ਕਿਹੜਾ ਜਾਊ, ਕਹਿੰਦਾ ਜਿਹੜਾ ਭਿੱਜ ਗਿਆ ਜਿਹੜਾ ਵਿਸ਼ਵਾਸ ਕਰੂ।
ਹਾਂ, ਜਿਹੜਾ ਵਿਸ਼ਵਾਸ ਕਰੂ।
ਪਰ ਗੱਲ ਐ ਮਿੱਤਰੋ ਵੀ ਬਾਈ ਬਣ ਕੇ ਨਾ ਜੇ ਕਰਨਾ ਹੋਇਆ ਤਾਂ ਬਾਈ ਨਾਲ ਕੰਟੈਕਟ ਕਰ ਲਓ, ਪਰ ਐ ਵੀ ਮਿੱਟੀ ਮੁੱਟੀ ਮਿਲ ਜਾਂਦੀ ਆ।
ਹਾਂ
ਪਰ ਇਹ ਚੀਜ਼ ਇਹਨਾਂ ਕੋਲੇ ਯਾਰ ਐ ਵੀ ਇਹ ਇਹਨਾਂ ਨੂੰ ਪਤਾ ਆਪਸ ਇੱਕ ਦੂਜੇ ਨਾਲ, ਫਿਰ ਇਹ ਪਤਾ ਗਾਲਾਂ ਗਲਾਚੀ ਕੱਢ ਦਿੰਦੇ ਹੁੰਦੇ ਇੱਕ ਦੂਜੇ ਨੂੰ, ਆ ਮਿੱਟੀ ਨਹੀਂ ਪਾਣੀ ਕੀ ਕਹਿੰਦੇ ਨਾ ਫਿਰ ਇੱਕ ਦੂਜੇ ਨਾਲ ਐਸੇ ਨਹੀਂ ਕਰਨਾ, ਉਹ ਇਕੱਠੀ ਕਰ ਲੈਂਦੇ ਨਾ ਵਿੱਚ। ਉਹ ਇਹਨਾਂ ਨੂੰ ਇੱਕ ਦੂਜੇ ਦਾ ਭੇਤ ਆ, ਹੁਣ ਜਿਵੇਂ ਆਪਾਂ ਨੂੰ ਪੰਜਾਬ 'ਚ ਭੇਤ ਆ ਭੇਤ ਆ, ਤੇ ਠੀਕ ਆ ਦੋਸਤੋ, ਆਪਾਂ ਮਿਲਾਂਗੇ ਨਵੀਂ ਵੀਡੀਓ ਨਾਲ ਤੇ ਇੱਕ ਆਪਣਾ ਭਾਈ ਆ ਹੁਣ ਤੁਹਾਡੇ ਨਾਲ ਸਾਂਝੀਆਂ ਗੱਲਾਂ ਬਾਤਾਂ ਕਦੀ ਵਾਰੀ ਫੋਨ ਤੇ ਜਾਂ ਹੋਰ ਕਰਦੇ ਰਿਹਾ ਕਰਾਂਗੇ।
ਹਾਂ,
ਧੰਨਵਾਦ ਜੀ।